ਅੱਜ ਦੀ ਕਹਾਣੀ ਔਰਤ ਦੇ ਉਸ ਪੱਖ ਦੀ ਕਹਾਣੀ ਹੈ ਕਿ ਔਰਤ ਜਿੱਥੇ ਪੈਦਾ ਹੁੰਦੀ ਹੈ, ਉਹ ਆਪਣੇ ਮਾਪਿਆਂ ਦਾ ਕਿੰਨਾ ਸਾਥ ਦੇਣ ਦੀ ਕੋਸ਼ਿਸ਼ ਕਰਦੀ ਹੈ। ਇਹ ਭੈਣ ਦੱਸਦੀ ਹੈ ਕਿ ਮੈਂ ਜਦੋਂ ਪੈਦਾ ਹੋਈ ਤਾਂ ਅਸੀਂ ਪਹਿਲਾਂ ਸਾਡੇ ਚਾਰ ਕੁੜੀਆਂ ਪੈਦਾ ਹੋ ਗਈਆਂ। ਭਰਾ ਬਹੁਤ ਬਾਅਦ ਵਿੱਚ ਪੈਦਾ ਹੁੰਦੇ ਆ ਤੇ ਬਹੁਤ ਛੋਟੇ ਹੁੰਦੇ ਆ ਤੇ ਘਰੇ ਅੱਤ ਦੀ ਗਰੀਬੀ ਹੁੰਦੀ ਹੈ। ਭੈਣ ਦੱਸਦੀ ਹੈ ਕਿ ਬਾਪੂ ਮੇਰਾ ਠੇਕੇ ਤੇ ਜ਼ਮੀਨ ਲੈ ਕੇ ਖੇਤੀਬਾੜੀ ਦਾ ਕੰਮ ਕਰਦਾ ਤੇ ਸਬਜ਼ੀ ਬੀਜਦਾ। ਭੈਣ ਦੱਸਦੀ ਹੈ ਕਿ ਮੈਂ ਮੋਢੇ ਤੇ ਡਰੰਮੀਆਂ ਚੱਕਦੀ ਸੱਤ ਸਾਲ ਦੀ ਹੁੰਦੀ ਹੋਈ ਸਪਰੇਅ ਬਾਪੂ ਨਾਲ ਕਰਨ ਜਾਂਦੀ। ਫਿਰ ਐਦਾਂ ਹੀ ਕਰਦੇ ਕਰਦੇ ਮਿਹਨਤ ਆਪਦੇ ਬਾਪੂ ਦੇ ਮਗਰ ਤੁਰੀਆਂ ਫਿਰਦੀਆਂ ਨੇ। ਮਿਹਨਤ ਕਰਦੀਆਂ ਕਰਦੀਆਂ ਜਦੋਂ ਜਵਾਨ ਹੁੰਦੀਆਂ ਤਾਂ ਸਾਈਕਲ ਤੇ ਸੁਬਾਹ ਦੇ ਦੋ ਵਜੇ ਉੱਠ ਕੇ ਮੰਡੀ ਪਹੁੰਚਦੀਆਂ, ਜਿੱਥੋਂ ਤੁਰ ਕੇ ਜਾਂਦੀਆਂ ਨੂੰ ਤਿੰਨ ਘੰਟੇ ਲੱਗਦੇ, ਤੇ ਉਹੀ ਸਬਜ਼ੀ ਇਹ ਵੇਚ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੀਆਂ। ਭੈਣ ਦੱਸਦੀ ਹੈ ਕਿ ਬਚਪਨ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਕੀ ਕੀ ਸੰਘਰਸ਼ ਕੀਤੇ, ਕਿਵੇਂ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਇਆ ਤੇ ਉਹਨਾਂ ਨੂੰ ਉਮੀਦ ਸੀ ਕਿ ਕਿ ਸ਼ਾਇਦ ਇਸ ਮਿਹਨਤ ਦੀ ਜ਼ਿੰਦਗੀ ਤੋਂ ਮੇਰਾ ਜਦੋਂ ਵਿਆਹ ਹੋਊਗਾ ਉਦੋਂ ਮੇਰੀ ਜ਼ਿੰਦਗੀ ਵਿੱਚ ਕੁਝ ਬਦਲਾਅ ਹੋਊਗਾ। ਭੈਣ ਦੱਸਦੀ ਹੈ ਕਿ ਮੇਰੇ ਮਾਪਿਆਂ ਨੇ ਇਹ ਵੀ ਨਹੀਂ ਵੇਖਿਆ ਕਿ ਮੁੰਡਾ ਕਿਵੇਂ ਹੈ ਕਿਵੇਂ ਨਹੀਂ, ਇੱਕ ਨਸ਼ੇੜੀ ਦੇ ਪੱਲੇ ਪਾਤੀ। ਵਿਆਹ ਤੋਂ ਦੂਜੇ ਦਿਨ ਤੀਜੇ ਦਿਨ ਇਹਨੂੰ ਕਹਿੰਦੇ ਕਿ ਜਾ ਤੂੰ ਕਿਸੇ ਘਰੇ ਗੋਹਾ ਕੂੜਾ ਕਰਕੇ ਆ। ਭੈਣ ਦੀ ਜ਼ਿੰਦਗੀ ਦੇ ਵਿੱਚ ਹੋਰ ਕੀ ਕੁਝ ਦਿੱਕਤ ਆਈਆਂ, ਸਾਰਾ ਕੁਝ ਅਸੀਂ ਤੁਹਾਨੂੰ ਇਸ ਕਹਾਣੀ ਜਦੋਂ ਪੂਰੀ ਸੁਣੋਗੇ ਤਾਂ ਤੁਹਾਨੂੰ ਹੈਰਾਨੀ ਹੋਊਗੀ ਕਿ ਔਰਤ ਦੀ ਜ਼ਿੰਦਗੀ ਕਿਤੇ ਵੀ ਆਸਾਨ ਨਹੀਂ ਹੁੰਦੀ, ਪਰ ਔਰਤ ਆਪਣੀ ਮਾਪਿਆਂ ਦੇ ਹੁੰਦੀ ਹੈ ਤਾਂ ਮਾਪਿਆਂ ਦਾ ਬਹੁਤ ਸਾਥ ਦਿੰਦੀ ਹੈ, ਜੇਕਰ ਸਹੁਰੇ ਪਰਿਵਾਰ 'ਚ ਹੁੰਦੀ ਹੈ ਤੇ ਸਹੁਰੇ ਪਰਿਵਾਰ 'ਚ ਵੀ ਬਹੁਤ ਜ਼ਿਆਦਾ ਸਾਥ ਦਿੰਦੀ ਹੈ ਤੇ ਮਿਹਨਤ ਕਰਦੀ ਹੈ, ਆਪਣਾ ਘਰ ਟੁੱਟਣ ਤੋਂ ਬਚਾਉਂਦੀ ਹੈ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਓ ਜੇ ਤੇ ਕਮੈਂਟ ਵੀ ਭੈਣ ਦੇ ਹੌਸਲਾ ਅਫਜ਼ਾਈ ਲਈ ਜ਼ਰੂਰ ਕਰਿਓ ਜੇ। ਕਮੈਂਟ ਸੈਕਸ਼ਨ 'ਚ ਜਦੋਂ ਜਾਓਗੇ ਇੱਕ ਹਾਈਪ ਦਾ ਤੁਹਾਨੂੰ ਬਟਨ ਆਊਗਾ, ਉਹ ਹਾਈਪ ਦਾ ਬਟਨ ਨੱਪ ਦਿਓ ਜੇ, ਉਹ ਬਿਲਕੁਲ ਮੁਫਤ ਹੈ, ਇਸ ਲਈ ਤੁਸੀਂ ਸਾਨੂੰ ਜ਼ਰੂਰ ਸਪੋਰਟ ਕਰੋ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ ਜੀ? ਠੀਕ ਹੈ ਜੀ?
ਠੀਕ ਹੈ ਸਰ।
ਭੈਣੇ, ਆਪਾਂ ਤੁਹਾਡੇ ਬਚਪਨ ਤੋਂ ਸ਼ੁਰੂ ਕਰਦੇ ਹਾਂ ਕਹਾਣੀ ਤੁਹਾਡੀ।
ਹਾਂਜੀ ਸਰ।
ਬਚਪਨ ਬਾਰੇ ਦੱਸੋ।
ਠੀਕ ਹੈ ਸਰ। ਸਰ, ਮਾਂ ਪਿਓ ਦੇ ਘਰ ਬਹੁਤ ਜ਼ਿਆਦਾ ਗਰੀਬੀ ਦੇਖੀ ਆ।
ਹੂੰ।
ਬਸ ਐਂ ਘਰਾਂ 'ਚ ਉੱਥੇ ਵੀ ਕੰਮ ਧੰਦੇ ਕਰਦੇ ਰਹੇ ਹਾਂ।
ਹੂੰ।
ਪਿਓ ਦੇ ਨਾਲ ਦਿਹਾੜੀਆਂ ਧੱਪੇ ਕਰਦੇ ਰਹੇ ਹਾਂ। ਬਸ ਕਿਸੇ ਵੇਲੇ ਰੋਟੀ ਖਾਂਦੇ ਸੀ, ਕਿਸੇ ਵੇਲੇ ਭੁੱਖੇ ਸੌਂ ਜਾਂਦੇ।
ਹੂੰ। ਹੂੰ।
ਹੜ੍ਹ ਆ ਗਿਆ ਸੀ, ਪਾਣੀ ਆ ਗਿਆ ਸੀ, ਬਹੁਤ ਔਖੇ ਦਿਨ ਕੱਟੇ ਪਿਓ ਨੇ।
ਹੂੰ।
ਭਰਾ ਛੋਟੇ ਸੀ। ਬਹੁਤ ਦਿਨ ਔਖੇ ਦੇਖੇ ਅਸੀਂ।
ਹੂੰ। ਤੁਸੀਂ ਦੱਸਦੇ ਸੀ ਉੱਥੇ ਵੀ ਬੜਾ ਤੁਹਾਨੂੰ ਦਿੱਕਤ ਆਈਆਂ।
ਹਾਂਜੀ, ਬਹੁਤ ਜ਼ਿਆਦਾ ਸੀ।
ਹੂੰ।
ਪਰ ਕੋਈ ਸਾਥ ਦੇਣ ਵਾਲਾ ਕੋਈ ਨਹੀਂ ਸੀ।
ਹੂੰ।
ਰਿਸ਼ਤੇਦਾਰ ਵੀ ਸਾਰੇ, ਮਾਮੇ ਤਾਏ ਸਭ ਪਾਸਾ ਮੋੜ ਗਏ ਸੀ।
ਹੂੰ।
ਕੋਈ ਨਹੀਂ ਖੜਾ ਸੀ ਮੇਰੇ ਨਾਲ।
ਸ਼ੁਰੂ ਤੋਂ ਵਕਤ ਵੇਖਦੀ ਆਈ।
ਤੁਸੀਂ ਅਹ, ਕਿੰਨੇ ਭੈਣ ਭਰਾ ਸੀ?
ਅਸੀਂ ਚਾਰ ਭੈਣਾਂ ਸੀ, ਭਾਈ ਛੋਟੇ ਸੀ।
ਅੱਛਾ, ਵੱਡੀਆਂ ਤੁਸੀਂ ਸੀ?
ਪਿਓ ਦੇ ਹਾਂਜੀ।
ਹੂੰ।
ਪਿਓ ਦੇ ਨਾਲ ਬਹੁਤ ਦਿਹਾੜੀ ਕੀਤੀ ਅਸੀਂ, ਬਹੁਤ ਖੇਤੀਬਾੜੀ ਦਾ ਕੰਮ ਬਹੁਤ ਜ਼ਿਆਦਾ ਕੀਤਾ ਸੀ।
ਹੂੰ।
ਨਾਲ ਪਸ਼ੂ ਪਸ਼ੂ ਪਾਲਦੇ ਰਹੇ, ਬਸ ਟਾਈਮ ਪਾਸ ਕਰੀ ਗਏ ਆਪਣੇ ਪਿਓ ਦੇ ਨਾਲ।
ਖੇਤੀਬਾੜੀ ਆਪਦੀ ਸੀ ਤੁਹਾਡੀ?
ਨਹੀਂ ਜੀ, ਠੇਕੇ 'ਤੇ ਸੀ ਜੀ।
ਹੂੰ, ਠੇਕੇ ਤੇ ਲੈਂਦੇ।
ਹਾਂਜੀ।
ਪਿਓ ਦੇ ਨਾਲ ਫਿਰ ਕੰਮ ਕਰਨ ਜਾਂਦੇ ਸੀ। ਤੁਹਾਡੀ ਉਮਰ ਕਿੰਨੀ ਕੁ ਸੀ ਉਦੋਂ?
ਉਮਰਾਂ ਛੋਟੀਆਂ ਛੋਟੀਆਂ ਹੈਗੀਆਂ ਜੀ ਸਰ।
ਹੂੰ, ਕਿੰਨੇ ਕੁ ਚਿਰ ਦੇ ਤੁਸੀਂ ਕੰਮ ਕਰਨ ਲੱਗ ਗਏ ਸੀ?
ਬਸ ਉਦੋਂ ਮੈਰਿਜ ਤੋਂ ਪਹਿਲਾਂ ਹੀ ਸੱਤ ਅੱਠ ਸਾਲ ਦੇ, ਬਸ ਸਕੂਲ 'ਚ ਨਹੀਂ ਪਿਓ ਨੇ ਪਾਇਆ, ਕਹਿੰਦਾ ਗਰੀਬੀ ਬਹੁਤ, ਕੀ ਪੜ੍ਹੋਗੀਆਂ, ਮੇਰੇ ਨਾਲ ਸਾਥ ਦਿਓ। ਬਸ ਦਿਹਾੜੀ ਧੱਪਾ ਕਰਨ ਲੱਗ ਗਏ, ਖੇਤੀਬਾੜੀ ਦਾ ਕੰਮ ਕਰੀ ਗਏ, ਬਸ ਪੜ੍ਹੇ ਤਾਂ ਗਿਆ ਹੀ ਨਹੀਂ ਸਰ।
ਹੂੰ।
ਪੜ੍ਹਨ ਵਾਲੇ ਦਿਨ ਰੱਬ ਨੇ ਦਿੱਤੇ ਹੀ ਨਹੀਂ ਸਾਨੂੰ।
ਹੂੰ।
ਬਸ ਆਈਂ ਆ, ਬਸ ਦੇਖ ਦੁੱਖ ਦੇਖਦੀ ਆਈ ਸ਼ੁਰੂ ਤੋਂ ਮੈਂ ਤਾਂ।
ਮੰਨ ਲਓ ਸੱਤਵੀਂ ਅੱਠਵੀਂ ਚ ਤੁਸੀਂ ਸੱਤ ਅੱਠ ਸਾਲ ਦੇ, ਇੱਕ ਬਹੁਤ ਹੀ ਛੋਟਾ ਬੱਚਾ ਹੁੰਦਾ ਹੈ, ਤੁਸੀਂ ਫਿਰ ਕੀ ਕੰਮ ਕਰਦੇ ਸੀ ਉਦੋਂ?
ਹਾਂਜੀ। ਬਸ ਐਂ ਪਿਓ ਨਾਲ ਸਬਜ਼ੀ ਵੇਚਣ ਵਗ ਗਏ ਸਾਈਕਲ 'ਤੇ, ਰਾਤ ਨੂੰ ਮੰਡੀ 'ਚ ਟੋਕਰੀਆਂ ਭਰ ਲਈਆਂ, ਸਬਜ਼ੀ ਵੇਚ ਜਾਂਦੇ ਸੀ ਬਸ।
ਹੂੰ।
ਖੇਤੀਬਾੜੀ ਕਰਦੇ ਸੀ, ਦਿਹਾੜੀਆਂ ਬਸ ਐਂ।
ਅੱਛਾ, ਮਗਰ ਮਗਰ ਤੁਰੀਆਂ ਫਿਰਦੀਆਂ ਸੀ।
ਹਾਂਜੀ, ਮਗਰ ਮਗਰ ਬਸ ਐਂ, ਬੱਚੇ ਛੋਟੇ ਹੀ ਸੀ ਉਦੋਂ, ਕੋਈ ਸੂਝ ਨਹੀਂ ਹੁੰਦੀ ਸੀ, ਪਰ ਪਿਓ ਦੇ ਨਾਲ ਸਾਥ ਬਹੁਤ ਦਿੱਤਾ।
ਹੂੰ। ਹੂੰ।
ਭਰਾ ਮਗਰੋਂ ਬਹੁਤ ਛੋਟੇ ਹੋਏ ਸੀ।
ਹੂੰ।
ਬਹੁਤ ਗਰੀਬੀ ਦੇਖੀ ਅਸੀਂ, ਬਹੁਤ ਜ਼ਿਆਦਾ।
ਹੂੰ। ਐ ਹੁੰਦਾ ਸੀਗਾ ਵੀ ਦੂਜੇ ਜਵਾਕ ਸਕੂਲ ਜਾਂਦੇ, ਅਸੀਂ ਐਵੇਂ ਅਹ, ਖੇਤਾਂ 'ਚ ਹੀ ਤੁਰੀਆਂ ਫਿਰਦੀਆਂ?
ਹਾਂਜੀ, ਸ਼ੌਂਕ ਸੀ ਸਰ ਬਹੁਤ ਜਾਣ ਦਾ, ਪਰ ਮਜਬੂਰੀ ਨੇ ਨਹੀਂ ਜਾਣ ਦਿੱਤਾ।
ਹੂੰ। ਹੂੰ।
ਪੜ੍ਹਾਈ ਦਾ ਰੱਬ ਨੇ ਟਾਈਮ ਹੀ ਨਹੀਂ ਦਿੱਤਾ।
ਹੂੰ। ਫਿਰ ਮਤਲਬ ਜਦੋਂ ਸੱਤ ਅੱਠ ਸਾਲ ਤੋਂ ਜੋ ਹੌਲੀ ਹੌਲੀ ਤੁਸੀਂ ਜਵਾਨ ਵੀ ਹੋਏ ਹੋਵੋਗੇ, ਤੇ ਜਵਾਨੀ 'ਚ ਵੀ ਫਿਰ ਕੰਮ ਹੀ ਕੀਤਾ?
ਹਾਂਜੀ। ਹਾਂ, ਜਵਾਨੀ 'ਚ ਵੀ ਕੰਮ ਹੀ ਕੀਤਾ।
ਫਿਰ ਜਵਾਨ ਕੁੜੀਆਂ ਨੂੰ ਤਾਂ ਕੰਮ ਕਰਨਾ ਹੀ ਔਖਾ ਹੁੰਦਾ ਬੰਦਿਆਂ ਵਾਲੇ ਜਾਂ ਜਾ ਕੇ, ਉਹ ਫਿਰ ਉਦੋਂ ਵੀ ਤਾਂ ਦਿੱਕਤ ਆਈਆਂ ਹੀ ਹੋਣੀ।
ਬਸ ਉਦੋਂ ਉਦੋਂ ਸਰ ਮਾਹੌਲ ਬਹੁਤ ਸਹੀ ਸੀ।
ਹੂੰ।
ਉਦੋਂ ਕੋਈ ਇਹੋ ਜਿਹਾ ਨਹੀਂ ਗੱਲਬਾਤ, ਕੰਮ ਹਨੇਰੇ ਸਵੇਰੇ ਕਰੀਦਾ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਹੂੰ।
ਮੁੰਡਿਆਂ ਵਾਂਗੂ ਪਿਓ ਦੇ ਨਾਲ ਬਰੋਬਰ 'ਤੇ ਬਹੁਤ ਕੰਮ ਕੀਤਾ।
ਹੂੰ।
ਅੱਜ ਵੀ ਸਾਨੂੰ ਉੱਥੋਂ ਲੋਕ ਬਹੁਤ ਸੁਣਾਉਂਦੇ ਵੀ ਤੇਰੀਆਂ ਕੁੜੀਆਂ ਨੇ ਕੰਮ ਕੀਤਾ ਬਹੁਤ ਜ਼ਿਆਦਾ, ਮੁੰਡਿਆਂ ਵਾਂਗੂ ਕੀਤਾ, ਪਰ ਮਾਂ ਨੂੰ ਕਦੀ ਗਾਲ ਲਾਂਭਾ ਨਹੀਂ ਦਵਾਇਆ ਸੀ।
ਹੂੰ।
ਹੁਣ ਤਾਂ ਟਾਈਮ ਬਹੁਤ ਹੋਰ ਹੋ ਸਕਦੇ।
ਉਦੋਂ ਜਦੋਂ ਤੁਸੀਂ ਉਦੋਂ ਵੀ ਫਿਰ ਸਬਜ਼ੀ ਸੁਬਜ਼ੀ ਵੇਚਣ ਜਾਂਦੇ, ਸਬਜ਼ੀ ਦੀ ਖੇਤ, ਜਵਾਨੀ 'ਚ ਵੀ ਸਬਜ਼ੀ ਵੇਚਦੇ ਰਹੇ ਹੋ?
ਹਾਂਜੀ, ਉਦੋਂ ਵੀ, ਹਾਂਜੀ ਉਦੋਂ ਵੀ, ਹਾਂਜੀ ਉਦੋਂ ਵੀ ਜਾਂਦੇ ਰਹੇ ਨਾਲ।
ਆਪ ਸਾਈਕਲ ਤੇ ਜਾ ਕੇ ਵੇਚਦੇ ਸੀ?
ਹਾਂਜੀ, ਸਾਈਕਲ 'ਤੇ ਆਪਦੇ ਪਿਓ ਦੇ ਨਾਲ ਜਾਂਦੇ, ਚਾਰ ਵਜੇ ਮੰਡੀ 'ਚ ਵਗ ਜਾਈਦਾ ਸੀ, ਸਬਜ਼ੀ ਲੈ ਕੇ ਤੋੜ ਕੇ ਭਰ ਕੇ ਰਾਤ ਨੂੰ ਟੋਕਰੀਆਂ ਭਰ ਲਈਦੇ ਸੀ ਸਬਜ਼ੀ ਅਤੇ ਤੜਕੇ ਚਾਰ ਵਜੇ ਜਾਈਦੇ ਸੀ ਮੰਡੀ 'ਚ।
ਹੂੰ। ਹੂੰ।
ਸਾਈਕਲਾਂ 'ਤੇ ਜਾ ਵੜੀਦਾ ਸੀ।
ਅੱਛਾ, ਸਾਈਕਲ ਤੇ ਪਿੰਡੋਂ ਕਿੰਨੀ ਕੁ ਦੂਰ ਸੀ ਮੰਡੀ?
ਹਾਂਜੀ, ਸਾਈਕਲ 'ਤੇ ਸਾਈਕਲ 'ਤੇ ਸਫ਼ਰ ਕਰਦੇ ਰਹੇ।
ਕਿੰਨੀ ਕੁ ਦੂਰ ਸੀ ਮੰਡੀ ਪਿੰਡੋਂ?
ਵਾਹਵਾ ਹੀ ਪੈ ਜਾਂਦੀ ਸੀ, ਦੋ ਤਿੰਨ ਘੰਟਿਆਂ ਦਾ ਰਸਤਾ ਪੈ ਜਾਂਦਾ ਸੀ।
ਅੱਛਾ, ਦੋ ਤਿੰਨ ਘੰਟੇ। ਸੁਬਾਹ ਕਿੰਨੇ ਵਜੇ ਉੱਠ ਕੇ ਜਾਂਦੇ?
ਅਸੀਂ ਚਾਰ ਵਜੇ ਤੁਰ ਪੈਂਦੇ ਸੀ।
ਅੱਛਾ,
ਹਾਂਜੀ, ਸਾਈਕਲ 'ਤੇ ਸਬਜ਼ੀ ਲੱਦਣੀ, ਆਪਦੇ ਡੈਡੀ ਨਾਲ ਤੁਰ ਪੈਂਦੇ ਸੀ।
ਸੁਬਾਹ ਛੇ ਸੱਤ ਵਜੇ ਉੱਥੇ ਪਹੁੰਚ ਜਾਂਦੇ।
ਹਾਂਜੀ, ਛੇ ਸੱਤ ਵਜੇ ਬੋਲੀ ਲੱਗ ਜਾਂਦੀ ਮੰਡੀ 'ਚ।
ਹੂੰ।
ਤਾਂ ਕਰਕੇ ਸਰ ਐਂ ਬਸ ਦਿਨ।
ਤੇ ਇੰਨੇ ਬੰਦਿਆਂ 'ਚ ਜਾ ਕੇ ਤੁਹਾਨੂੰ ਫਿਰ ਮੰਡੀ 'ਚ ਔਖਾ ਨਹੀਂ ਹੁੰਦਾ ਸੀਗਾ ਵੀ ਕੁੜੀਆਂ?
ਸਰ ਕੀ ਕਰੀਏ, ਮਜਬੂਰੀ ਕਰਾਉਂਦੀ ਸਾਰਾ ਕੁਛ, ਮਜਬੂਰੀ ਨਾਲ ਹੀ ਜਾਣਾ ਪੈਂਦਾ ਸਾਰਾ ਕੁਛ ਆਪਾਂ
ਹੂੰ। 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 ਕਈ ਵਾਰੀ ਕਿਉਂਕਿ ਕੋਈ ਚਲੋ ਮਾਹੌਲ ਭਾਵੇਂ ਠੀਕ ਸੀ, ਪਰ ਬੰਦੇ ਤਾਂ ਕਈ ਵਿੱਚ ਮਾੜੇ ਹੁੰਦੇ ਹੀ ਆ।
ਕੀ ਕਰੀਏ। ਹਾਂਜੀ ਹਾਂਜੀ
ਉਹ ਉਹ ਤਾਂ ਕਮੈਂਟ ਕਰਨ ਲੱਗੇ ਹਨਾ, ਬੋਲਣ ਲੱਗੇ, ਦੇਖਦੇ ਨਹੀਂ ਹੋਣੇ।
ਹਾਂਜੀ ਹਾਂਜੀ। ਚਲੋ ਸਾਰਾ ਲੋਕਾਂ ਦੇ ਹੁਣ ਆਪਾਂ ਵੀ ਕਰਦੀ ਹਾਂ, ਵੀਡੀਓ ਪਾਉਂਦੇ ਹਾਂ, ਆਪਾਂ ਕੋਈ ਖੁਸ਼ੀ ਨਾਲ ਨਹੀਂ ਪਾਈ, ਆਪਾਂ ਆਪਦੇ ਮਜਬੂਰੀ 'ਚ ਪਾਈ ਆ ਵੀ ਆਪਦੇ ਬੱਚਿਆਂ ਦਾ ਮਰ ਜੇ, ਇਹਨਾਂ ਦਾ ਡੈਡੀ ਨਹੀਂ ਸਿਰ 'ਤੇ ਹੈਗਾ ਕੋਈ, ਚੱਲ ਕੋਈ ਜ਼ਿੰਦਗੀ ਬਣ ਜੂ ਆਪਣੀ।
ਹੂੰ।
ਉਹ ਲੋਕ ਕਹੀ ਜਾਂਦੇ, ਚਲੋ ਕੋਈ ਨਹੀਂ, ਆਪਾਂ ਕੋਈ ਗੁੱਸਾ ਨਹੀਂ ਕਰਦੇ ਗੱਲ।
ਹੂੰ। ਨਹੀਂ, ਉਦੋਂ ਫਿਰ ਲੋਕ ਕੀ ਕਹਿੰਦੇ ਸੀ ਜਦੋਂ ਤੁਸੀਂ ਸਬ ਸਬਜ਼ੀ ਸੁਬਜ਼ੀ ਲੈ ਕੇ ਜਾਂਦੇ ਸੀ?
ਸਬਜ਼ੀ ਐਂ ਕਹਿ ਦਿੰਦੇ ਵੀ ਇਹ ਤਾਂ ਤੇਰੇ ਮੁੰਡੇ ਹੀ ਆ, ਕੁੜੀਆਂ ਨਹੀਂ ਗੀਆਂ।
ਹੂੰ। ਹੂੰ।
ਜਿੰਨੀ ਕਮਾਈ ਕੀਤੀ ਸੀ ਅਸੀਂ ਆਪਦੇ ਪਿਓ ਦੇ ਨਾਲ, ਕਦੀ ਉਹ ਨਹੀਂ ਉਹ ਨਹੀਂ ਕਰਾਈ ਸੀ ਕਿਸੇ ਤੋਂ ਜੀ।
ਹੂੰ।
ਬਹੁਤ ਬਹੁਤ ਘੱਟਾ ਢੋਆ, ਰਾਤ ਨੂੰ ਹੜੰਬਿਆਂ 'ਤੇ ਜਾ ਕੇ ਨਾਲ ਆਪਦੇ ਪਿਓ ਦੇ ਰਾਤ ਨੂੰ ਹੜੰਬਿਆਂ 'ਚ ਜਾ ਕੇ ਦਿਹਾੜੀ ਕਰਦੇ ਰਹੇ ਅਸੀਂ।
ਹੂੰ।
ਹੜੰਬਿਆਂ 'ਚ ਆਪ ਖੁਦ ਰੁੱਗ ਲਾਉਂਦੇ ਰਹੇ ਤੂੜੀ ਤੂੜੀਆਂ ਕੱਢਦੇ ਰਹੇ ਰਾਤ ਨੂੰ, ਸਪਰੇਅ ਦੀਆਂ ਢੋਲੀਆਂ ਮੈਂ ਸੱਤ ਸੱਤ ਚੱਕ ਕੇ ਢੂਈ 'ਤੇ ਸਪਰੇਅ ਕਰੀ ਆਪਦੇ ਪਿਓ ਦੇ ਨਾਲ।
ਅੱਛਾ। ਹੂੰ। ਹੂੰ। ਅੱਛਾ।
ਖੇਤਾਂ ਨੂੰ ਪਾਣੀ ਰਾਤ ਸਾਰੇ ਰਾਤ ਚਾਰ ਚਾਰ ਜ਼ਮੀਨ ਦੇ ਖੇ ਠੇਕੇ 'ਤੇ ਲੈਂਦੇ ਸੀ, ਰਾਤ ਨੂੰ ਆਪ ਪਾਣੀ ਲਾਉਂਦੇ ਸੀ ਅਸੀਂ ਪਿਓ ਦੇ ਨਾਲ।
ਹੂੰ। ਹੂੰ।
ਅਸੀਂ ਪਿਓ ਨੂੰ ਕਦੇ ਉਹ ਨਹੀਂ ਕਰਨ ਦਿੱਤਾ।
ਡਰ ਨਹੀਂ ਲੱਗਦਾ ਸੀ ਵੀ ਅਸੀਂ ਇਕੱਲੀਆਂ ਰਾਤ ਨੂੰ ਜਾਈ ਜਾਂਦੀਆਂ?
ਨਹੀਂ ਜੀ, ਕੋਈ ਟੈਨਸ਼ਨ ਨਹੀਂ ਸੀ, ਆਪਦੇ ਮਾਂ ਪਿਓ ਨਾਲ ਹੁੰਦਾ ਸੀ ਉਦੋਂ, ਕੋਈ ਮਾਹੌਲ ਬਹੁਤ ਵਧੀਆ ਹੁੰਦਾ ਸੀ।
ਹੂੰ।
ਹੁਣ ਤਾਂ ਅਗਲਾ ਇੱਥੋਂ ਤੱਕ ਨਹੀਂ ਕੋਈ ਜਾਂਦਾ, ਉਹ ਤਾਂ ਕੋਈ ਇਹੋ ਜਿਹਾ ਹੈ ਨਹੀਂ ਸੀ ਕੋਈ ਜ਼ਮੀਨ 'ਚ ਕੋਈ ਇੱਕ ਦੂਜੇ ਦੇ ਵੜਦੇ ਵੀ ਨਹੀਂ ਸੀ।
ਹੂੰ। ਹੂੰ।
ਬਹੁਤ ਵਧੀਆ ਮਾਹੌਲ ਸੀ ਉਦੋਂ ਸਰ।
ਫਿਰ ਕਿੰਨੀ ਉਮਰ 'ਚ ਵਿਆਹ ਹੋ ਗਿਆ?
ਉਮਰ ਹੋ ਗਿਆ ਹੋਣਾ ਮੈਨੂੰ ਲੱਗਦਾ, ਬਸ ਉਦੋਂ ਨਿਆਂ ਉਮਰ ਇੰਨੀ ਹੈ ਨਹੀਂ ਸੀ ਸਿਆਣੀ ਜੀ, ਬਸ ਖੇਡਦੇ ਖੇਡਦੇ ਜਿਵੇਂ ਬਚਪਨ 'ਚ ਹੀ ਬਸ।
ਹੂੰ। ਹੂੰ।
ਗਰੀਬੀ ਵਾਲੀ ਸੀ, ਪਿਓ ਨੇ ਦੋ ਭੈਣਾਂ ਦਾ ਇਕੱਠੀਆਂ ਦਾ ਪਹਿਲਾਂ ਕਰਤਾ, ਇੱਕ ਦਾ ਫੇਰ ਕਰਤਾ, ਚੁੰਨੀ ਚੜਾਵੇ ਕਰਦੇ ਸੀ ਉਦੋਂ।
ਹੂੰ।
ਉਦੋਂ ਕਿਹੜੇ ਵਿਆਹ ਹੁੰਦੇ ਸੀ,
ਮਨ 'ਚ ਚਲੋ ਹੈ ਨਾ, ਜ- ਜਦੋਂ ਜਵਾਨ ਹੁੰਦਾ ਕੋਈ ਵੀ ਬੰਦਾ ਜਵਾਨ ਹੁੰਦਾ, ਸ਼ੌਂਕ ਹੋਣੇ ਆ ਬਹੁਤ ਸਾਰੇ, ਕੁੜੀਆਂ ਵਾਲੇ ਸ਼ੌਂਕ ਹੁੰਦੇ ਆ ਉਹ ਸਾਰੀਆਂ।
ਵਿਆਹ ਦੇ ਸ਼ੌਂਕ ਵੀ ਰਹਿ ਗਏ, ਸ਼ੌਂਕ ਹੋਏ ਹੀ ਨਹੀਂ ਸਰ। ਹਾਂ, ਸ਼ੌਂਕ ਹੈ ਹੀ ਨਹੀਂ ਸੀ ਉਦੋਂ, ਬਸ ਐਂ ਆ ਕਹਿ ਦਿੰਦੇ ਚੁੰਨੀ ਜਾ ਚਾਰ ਬੰਦੇ ਤੋਰ ਦਿੰਦੇ ਸੀ। ਕਿਹੜੇ ਸ਼ੌਂਕ ਸੀ ਉਦੋਂ ਸਾਡੇ।
ਨਹੀਂ, ਮਨਾਂ ਦੇ ਤਾਂ ਹੋਣਗੇ ਸ਼ੌਂਕ, ਚਲੋ ਮਜਬੂਰੀ ਨੇ ਸ਼ੌਂਕ ਨਹੀਂ ਪੂਰੇ ਕੀਤੇ, ਪਰ ਹੁੰਦੇ ਤਾਂ ਹੋਣੇ ਆ ਸ਼ੌਂਕ।
ਹਾਂ, ਹੁੰਦੇ ਸੀ ਪਰ ਗਰੀਬੀ ਨੇ ਨਹੀਂ ਕੀਤੇ।
ਹੂੰ।
ਟਾਈਮ ਪਾਸ ਹੁੰਦਾ ਸੀ, ਚਾਰ ਬੰਦੇ ਸੱਦ ਕੇ ਚੁੰਨੀ ਚੜਾਵਾ ਕਰ ਦਿੰਦੇ ਸੀ ਉਦੋਂ।
ਹੂੰ।
ਕਿਹੜੇ ਸ਼ੌਂਕ ਸੀ ਉਦੋਂ ਸਰ।
ਕੀ- ਅ, ਕੀ ਸ਼ੌਂਕ ਤੁਹਾਡਾ, ਕੀ ਇੱਛਾ ਸੀ ਵੀ ਤੁਹਾਡਾ ਵਿਆਹ ਕਿਵੇਂ ਹੋਵੇ?
ਬਸ ਅਸੀਂ ਤਾਂ ਕਹਿੰਦੇ ਵੀ ਸਾਡੇ ਪਿਓ ਨੂੰ ਕੋਈ ਦੁੱਖ ਨਾ।
ਨਹੀਂ, ਵਿਆਹ ਦੀ ਗੱਲ ਸੀਗੀ ਜਦੋਂ ਵੀ ਤੁਹਾਡੇ ਮਨ 'ਚ ਹੁੰਦਾ ਕੁੜੀ ਦੇ ਨਾ, ਜਦੋਂ ਵੱਡੀ ਹੁੰਦੀ ਹੈ।
ਅਸੀਂ ਸਾਨੂੰ ਐਂ ਹੀ ਵੀ ਅਸੀਂ ਵੱਡੀਆਂ ਹੋ ਕੇ ਕੋਈ ਆਪਦੇ ਸ਼ੌਂਕ ਪੂਰੇ ਕਰਾਂਗੇ, ਪਰ ਪਰਮਾਤਮਾ ਨੇ ਕਰਨ ਹੀ ਨਹੀਂ ਦਿੱਤੇ।
ਹੂੰ। ਹੂੰ।
ਜਿਹੋ ਜਿਹੇ ਦਿਨ ਸੀ ਰੱਬ ਨੇ ਉਹੋ ਜਿਹੇ ਕਰਵਾਤੇ।
ਜਦੋਂ ਹਨਾ ਵੀ ਪੂਰੀ ਗਰੀਬੀ ਚੋਂ ਰੁਲ ਕੇ ਕੁੜੀ ਦਾ ਵਿਆਹ ਹੋਵੇ ਤੇ ਕੁੜੀ ਨੂੰ ਉਮੀਦ ਹੁੰਦੀ ਹੈ ਵੀ ਸ਼ਾਇਦ ਮੇਰੀ ਸਹੁਰੇ ਪਰਿਵਾਰ 'ਚ ਜਾ ਕੇ ਜ਼ਿੰਦਗੀ ਬਦਲ ਜੂ, ਫਿਰ ਬਦਲੀ ਕਿ ਨਹੀਂ?
ਹਾਂਜੀ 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 ਹੁੰਦਾ ਜੀ, ਪਰ ਨਹੀਂ, ਜ਼ਿੰਦਗੀ ਨਹੀਂ ਬਦਲੀ।
ਹੂੰ। ਕੀ ਕਾਰਨ ਰਿਹਾ?
ਉੱਥੇ ਗਾਂਹ ਵੀ ਸਹੁਰਿਆਂ 'ਤੇ ਬਸ ਲੋਕਾਂ ਦੇ ਗੋਹੇ ਕੂੜੇ ਸੁੱਟਦੀ ਰਹਿ ਗਈ।
ਉੱਥੇ ਵੀ ਜਾ ਕੇ ਗਰੀਬੀ ਸੀ?
ਉੱਥੇ ਵੀ ਉੱਥੇ ਵੀ ਲੋਕਾਂ ਦੇ ਪੋਚੇ ਲਾ ਲਏ, ਬਸ ਟਾਈਮ ਪਾਸ ਕਰਦੀ ਸੀ।
ਅੱਛਾ।
ਇੱਥੋਂ ਇੱਥੋਂ ਪਹੁੰਚਦੀ ਆਪਦੇ ਬੱਚਿਆਂ ਖਾਤਰ ਆ ਕੁਛ ਕਰ।
ਹੂੰ। ਜਦੋਂ ਵਿਆਹ ਹੋਣ ਸਾਰ ਹੀ ਫਿਰ ਕੰਮ ਕਰਨ ਲੱਗ ਗਏ ਕਿ?
ਹਾਂਜੀ, ਬਸ ਦੋ ਚਾਰ ਦਿਨ ਘਰੇ ਰਹੀ ਸੀ, ਉਹਦੇ ਬਾਅਦ ਲੋਕਾਂ ਦੇ ਗੋਹਾ ਕੂੜਾ ਕਰਨ ਲੱਗ ਗਈ ਸੀ।
ਸ- ਅੱਛਾ, ਇੰਨੀ ਨਵੀਂ ਵਿਆਹੀ ਨੂੰ ਹੀ ਗ- ਗੋਹਾ ਕੂੜਾ ਦੇਣ ਤੋਰਤਾ?
ਹਾਂਜੀ। ਉਹ ਘਰ ਵਾਲਾ ਨਸ਼ਾ ਕਰਦਾ ਸੀ।
ਤੇ ਤੁਹਾਡੇ ਮਾਪਿਆਂ ਨੂੰ ਪਤਾ ਨਹੀਂ ਸੀਗਾ ਵੀ ਇਹ ਨਸ਼ਾ ਕਰਦਾ?
ਪਤਾ ਨਹੀਂ, ਬਸ ਸਰ ਧੋਖਾ ਹੀ ਹੋ ਗਿਆ ਉਦੋਂ।
ਹੂੰ।
ਉਦੋਂ ਦੇਖਦੇ ਕਿਹੜਾ ਸੀ, ਦੇਖਦੇ ਸੀ ਉਦੋਂ ਕਿਹੜਾ ਕਿਤੇ ਜਾਂਦੇ ਸੀ ਦੇਖਣ ਵੀ ਮੁੰਡਾ ਦੇਖ ਲਈਏ ਕਿਵੇਂ ਆ, ਉਦੋਂ ਕਿਹੜਾ ਦੇਖਦੇ ਹੁੰਦੇ ਸੀ।
ਹੂੰ।
ਕਹਿ ਦਿੰਦੇ ਅੱਜ ਕੱਲ੍ਹ ਕਿਹੜਾ ਨਸ਼ਾ ਕਰਦੇ ਸੀ, ਉਦੋਂ ਵਿੱਚੇ ਵਿੱਚ ਕੋਈ ਪਤਾ ਹੀ ਨਹੀਂ ਲੱਗਾ ਬਸ।
ਹੂੰ।
ਆਈਂ ਹੋ ਗਿਆ, ਧੋਖਾ ਹੀ ਹੋ ਗਿਆ ਬਹੁਤ ਵੱਡਾ ਹੋਇਆ।
ਹੂੰ।
ਪਰ ਮੈਂ ਵੀ ਆਪਦੇ ਬੰਦੇ ਦਾ ਸਾਥ ਨਹੀਂ ਛੱਡਿਆ ਜਿੰਨਾ ਚਿਰ ਨਸ਼ਾ ਕਰਦਾ ਸੀ। ਮੈਂ ਕਿਤੋਂ ਹੀ ਲਿਆ ਕੇ ਦਿੰਦੀ ਸੀ ਉਹਨੂੰ, ਮੈਂ ਕਿਵੇਂ ਹੀ ਲਿਆ ਕੇ ਦਿੰਦੀ, ਗੋਹਾ ਸੁੱਟਦੀ, ਕੁਛ ਕਰਦੀ ਸੀ ਉਹਨੂੰ ਨਸ਼ਾ ਘਰੇ ਬੈਠੇ ਨੂੰ, ਆਪ ਖੁਦ ਹੱਥੀਂ ਲਿਆ ਕੇ ਦਿੰਦੀ ਸੀ ਵੀ ਮੰਜੇ 'ਤੇ ਪਿਆ।
ਤੇ ਤੁਸੀਂ ਰੋਕਦੇ ਨਹੀਂ ਸੀਗੇ, ਤੁਸੀਂ ਲਿਆ ਕੇ ਦਿੰਦੇ ਸੀ?
ਫਿਰ ਜਦੋਂ ਕਹਿੰਦੇ ਸੀ, ਮੰਗਦੇ, ਸਰੀਰ ਟੁੱਟਦਾ ਹੀ ਲਿਆ ਕੇ ਦੇਣਾ ਪੈਂਦਾ ਸੀ, ਕੀ ਕਰੀਏ ਫਿਰ ਮਾਂ ਪਿਓ ਦੀ ਇੱਜ਼ਤ ਰੱਖਣੀ ਵੀ, ਮਾਂ ਪਿਓ ਕਹੂ ਹੱਥੀਂ ਤੋਰੀਆਂ ਵੀ ਵੱਸਣਾ ਪੈਂਦਾ ਸੀ ਸਰ, ਮਜਬੂਰੀ ਕੋ।
ਹੂੰ।
ਮਾਂ ਪਿਓ ਨੂੰ ਮੈਂ ਕਦੀ ਦੁੱਖ ਨਹੀਂ ਦੱਸਿਆ ਸੀ, ਬਹੁਤ ਵਕਤ ਵੇਖ ਲਏ।
ਹੂੰ।
ਵਿੱਚੇ ਵਿੱਚ ਆਪਦਾ ਉੱਥੇ ਰੋ ਲੈਂਦੀ ਸੀ, ਬਸ ਖਾ ਲੈਂਦੀ ਸੀ।
ਮਾਪਿਆਂ ਨੂੰ ਦੱਸਿਆ ਨਹੀਂ ਵੀ ਨਸ਼ੇੜੀ ਲੱਭਦਾ?
ਨਾ, ਦੱਸਿਆ ਨਹੀਂ।
ਤੇ ਉਹਨਾਂ ਨੂੰ ਜਦੋਂ ਜਾਂਦੇ ਆਉਂਦੇ ਹੋਣਗੇ ਪ-
ਮੈਨੂੰ ਕਹਿੰਦੇ ਸੀ ਤਲਾਕ ਦੇ ਦੇ, ਮੈਂ ਕਿਹਾ ਮੈਂ ਤਲਾਕ ਨਹੀਂ ਦਿੰਦੀ, ਨਾ ਮੈਂ ਬੱਚੇ ਅੱਜ ਛੱਡਾਂ ਨਾ ਛੱਡਾਂ, ਮੈਨੂੰ ਜਿੱਥੋਂ ਤੱਕ ਮੈਂ ਜਿਉਂਦੀ ਰਹੀ ਆਪਦੇ ਬੱਚਿਆਂ ਦੇ ਨਾਲ ਹੀ ਖੜੂੰਗੀ।
ਹੂੰ।
ਮੈਂ ਸਾਥ ਨਹੀਂ ਛੱਡਿਆ ਬੱਚਿਆਂ ਦਾ।
ਤੇ ਮਾਪਿਆਂ ਨੂੰ ਅਹਿਸਾਸ ਨਹੀਂ ਹੋਇਆ ਵੀ ਭਈ ਅਸੀਂ ਗਲਤ ਕਰਤਾ?
ਹੋਇਆ ਸੀ ਉਹਨਾਂ ਨੂੰ, ਉਹ ਤਾਂ ਕਹਿੰਦੇ ਸੀ, ਪਰ ਮੈਂ ਕਿਹਾ ਨਹੀਂ, ਮੈਂ ਆਪਦਾ ਬੰਦਾ ਨਹੀਂ ਛੱਡਦੀ, ਸੀ ਰਹਿੰਦਾ ਵਿਆਹ ਮੈਂ ਨਹੀਂ ਛੱਡਣਾ, ਕੁਛ ਹੋ ਜਾਏ ਮੈਨੂੰ ਕੁਛ ਕਰਨਾ ਪੈ ਜਾਏ ਆਪਦੇ ਬੱਚਿਆਂ ਖਾਤਰ, ਪਰ ਮੈਂ ਆਪਦਾ ਸਾਥ ਨਹੀਂ ਛੱਡਦੀ ਬੱਚਿਆਂ ਦਾ, ਨਾ ਆਪਦੇ ਘਰ ਵਾਲੇ ਦਾ ਛੱਡਿਆ ਸੀ।
ਹੂੰ। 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 ਹੂੰ।
ਬਹੁਤ ਸਮਝਾਇਆ ਸੀ ਲੋਕਾਂ ਨੇ ਵੀ ਤੇਰੀ ਉਮਰ ਛੋਟੀ ਆ, ਹੋਰ ਥਾਂ ਹੀ ਕਰ ਦਿੰਦੇ। ਮੈਂ ਕਿਹਾ ਨਾ, ਮੈਂ ਬੱਚੇ ਨਹੀਂ ਰੋਲਣੇ।
ਹੂੰ। ਹੂੰ। ਜਦੋਂ ਵਿਆਹ ਤੋਂ ਦੂਜੇ ਤੀਜੇ ਦਿਨ ਬਾਅਦ ਹਨਾ ਕੁੜੀ ਨੂੰ ਕਹਿ ਦੇਣ ਚੱਲ ਵੀ ਤੂੰ ਕੰਮ ਕਰ, ਤੇ ਫਿਰ ਮਨ ਤੇ ਕੀ ਬੀਤੀ ਤੁਹਾਡੇ ਫਿਰ?
ਸਰ ਕੀ ਕਰੀਏ ਫਿਰ, ਆਪ ਬੇਗਾਨਾ ਘਰ ਸੀ, ਕਰਨਾ ਹੀ ਪੈਣਾ ਸੀ।
ਹੂੰ। ਨਹੀਂ, ਮਨ ਨੂੰ ਤਾਂ ਠੇਸ ਪਹੁੰਚਦੀ ਹੈ।
ਮਨ ਨੂੰ ਤਾਂ ਆਉਂਦੀ ਸੀ ਸਰ, ਫਿਰ ਹੁਣ ਕੀ ਕਰ।
ਹੂੰ। ਵੀ ਮੇਰੀ ਤਾਂ ਹਲੇ ਮਹਿੰਦੀ ਵੀ ਨਹੀਂ ਲੱਥੀ।
ਹਾਂ, ਮਹਿੰਦੀ ਹੱਥਾਂ 'ਤੇ ਲੱਗੀ ਸੀ, ਚੱਲ ਕੰਮ ਕਰੋ ਬਈ ਉੱਠ, ਕਰਨਾ ਪਿਆ ਸਰ।
ਲੋਕ ਮਹੀਨਾ ਮਹੀਨਾ। ਹੂੰ। ਹੂੰ।
ਕਿਹਨੂੰ ਦੁੱਖ ਸੁਣਾਈਏ, ਭਰਾ ਛੋਟੇ ਸੀ, ਭੈਣਾਂ ਹੀ ਸੀ, ਪਿਓ ਦੁਖੀ ਸੀ ਪਹਿਲਾਂ ਹੀ, ਪਿਓ ਨੂੰ ਆਪਾਂ ਹੋਰ ਦੁੱਖ ਦਿੰਦੇ, ਆਪਣਾ ਪਿਓ ਹੋਰ ਕੀ ਕਰਦਾ ਉਹ।
ਹੂੰ। ਕੁੜੀਆਂ ਐਂ ਕਿਉਂ ਕਰਦੀਆਂ, ਆਪਦੀ ਜ਼ਿੰਦਗੀ ਬਰਬਾਦ ਕਰ ਲੈਂਦੀਆਂ ਵੀ ਇਹ ਦੱਸਣ ਦੇ ਚੱਕਰ 'ਚ ਵੀ ਹਾਂ ਅਸੀਂ ਕਿਹਨੂੰ ਦੱਸੀਏ ਚੱਲ।
ਅੱਜ ਕੱਲ੍ਹ ਦੇ ਹੁਣ ਕਹਿ ਦਿੰਦੀਆਂ ਲੈ ਹੋਰ ਵਿਆਹ ਕਰਦੇ, ਇੰਨੇ ਦੁੱਖ ਦੇਖ ਲਏ, ਮੈਂ ਆਪਦੇ ਬੱਚਿਆਂ ਦੇ ਨਾਲ ਖੜ੍ਹੀ, ਮੈਂ ਬੱਚੇ ਨਹੀਂ ਛੱਡੇ। ਮੈਨੂੰ ਬਥੇਰਾ ਹੁਣ ਵੀ ਕਹਿੰਦੇ ਤੂੰ ਵਿਆਹ ਕਰਾ ਲਾ, ਐਂ ਕਰ ਲੈ, ਮੈਂ ਬੱਚੇ ਨਹੀਂ ਛੱਡਣੇ, ਮੈਂ ਕਿਹਾ ਕੁਛ ਹੋ ਜਾਵੇ।
ਹੂੰ।
ਮੈਂ ਬਾ ਮੈਂ ਵੀਡੀਓ ਪਾਉਣ ਲੱਗ ਗਈ, ਮੈਂ ਮਜਬੂਰੀ 'ਚ ਪਾਈਆਂ। ਮੈਂ ਕਹਿੰਦੀ ਮੇਰੇ ਬੱਚਿਆਂ ਦੀ ਜ਼ਿੰਦਗੀ ਬਣ ਜੇ। ਮੈਂ ਆਪਦੀ ਜ਼ਿੰਦਗੀ ਨਹੀਂ ਦੇਖਦੀ, ਮੈਂ ਆਪਦੇ ਬੱਚਿਆਂ ਦੀ ਦੇਖਦੀ।
ਤੇ ਵੀਡੀਓ ਤੇ ਜਦੋਂ ਕਮੈਂਟ ਆਉਂਦੇ ਆ ਉਦੋਂ ਫਿਰ?
ਸਹੀ ਹੁੰਦੇ ਸਰ ਆਪਾਂ।
ਨਹੀਂ, ਸਹੀ ਤਾਂ ਸਾਰੇ ਨਹੀਂ ਆਉਂਦੇ, ਗਲਤ ਵੀ ਆ ਜਾਂਦੇ ਆ।
ਚਲੋ ਕੋਈ ਨਹੀਂ, ਆਪਾਂ ਕੋਈ ਗੁੱਸਾ ਨਹੀਂ ਕਰਦੇ, ਆਪਾਂ ਕਹਿੰਦੇ ਚਲੋ ਕੋਈ ਨਹੀਂ, ਆਪਣੀ ਮਜਬੂਰੀ ਆ, ਕਰ ਲੈਣ ਦਿਓ।
ਹੂੰ।
ਜਿਹੜਾ ਕੋਈ ਭੈਣ ਭਰਾ ਕਰਦਾ ਕੋਈ ਕੁਛ ਕਿਵੇਂ ਮਰਜ਼ੀ, ਆਪਾਂ ਕਦੀ ਗੁੱਸਾ ਨਹੀਂ ਕਰਿਆ।
ਕਾਹਦੀਆਂ ਵੀਡੀਓ ਪਾਉਂਦੇ ਆ ਤੁਸੀਂ?
ਵੀਡੀਓ ਆਪਾਂ ਇਹ ਕਦੀ ਗਾਣਾ ਗਾ ਲਿਆ, ਕਿਵੇਂ ਗਾ ਲਿਆ, ਵੀ ਆਪਣਾ ਚੱਲ ਕੋਈ ਦੋ ਰੁਪਈਏ ਆਉਣ ਲੱਗ ਜਾਣਗੇ, ਵੀ ਆਪਾਂ ਕੋਈ ਸ਼ੌਂਕ ਨੂੰ ਨਹੀਂ ਪਾਈ ਵੀਡੀਓ, ਮਜਬੂਰੀ 'ਚ ਹੀ ਪਾਈਆਂ ਵੀ ਕੋਈ ਜ਼ਿੰਦਗੀ ਬਣ ਜੂ ਆਪਣੀ।
ਹੂੰ। ਹੂੰ। ਜਦੋਂ ਘਰ ਵਾਲੇ ਦੀ ਡੈਥ ਹੋ ਗਈ, ਉਦੋਂ ਬਾਅਦ ਚ ਤਾਂ ਫਿਰ ਪ- ਵੈਸੇ ਤਾਂ ਪਹਿਲਾਂ ਵੀ ਤੁਹਾਡੇ ਤੇ ਹੀ ਸੀ ਜੋ ਸਾਰੀ ਕਬੀਲਦਾਰੀ, ਅਹ ਤੇ ਫਿਰ ਕੀ ਫਿਰ ਫਰਕ ਕੀ ਪਿਆ ਜ਼ਿੰਦਗੀ 'ਚ?
ਹਾਂ, ਮੇਰੇ 'ਤੇ ਸੀ ਪਹਿਲਾਂ ਵੀ। ਜ਼ਿੰਦਗੀ 'ਚ ਬਸ ਤਿੰਨ ਚਾਰ ਸਾਲ ਤੇ ਮੈਂ ਪੇਕੇ ਬੈਠੀ ਰਹੀ।
ਅੱਛਾ, ਡੈਥ ਤੋਂ ਬਾਅਦ।
ਹਾਂ, ਡੈਥ ਹੋ ਗਈ ਤਾਂ ਕਹਿੰਦੇ ਵੀ ਮੈਰਿਜ ਕਰਾਂਗੇ, ਵਿਆਹ ਕਰ ਲਾ ਹੋਰ।
ਹੂੰ।
ਮੈਂ ਕਿਹਾ ਵੀ ਮੈਂ ਬੱਚੇ, ਫਿਰ ਮੈਂ ਕੇਸ ਝਗੜ ਕੇ ਆਪਦੇ ਸਹੁਰਿਆਂ ਤੋਂ ਬੱਚੇ ਲੈ ਲਏ।
ਹੂੰ।
ਮੈਂ ਕਿਹਾ ਮੈਂ ਬੱਚੇ ਨਹੀਂ ਛੱਡਦੀ, ਮੈਂ ਕੇਸ ਝਗੜ ਲਿਆ, ਆਪਦੇ ਬੱਚੇ ਆਪਦੇ ਹੱਕ 'ਚ ਕਰ ਲਏ।
ਹੂੰ।
ਮੈਂ ਕਿਹਾ ਮੈਂ ਵਿਆਹ ਨਹੀਂ ਕਰਾਉਣਾ, ਮੈਂ ਆਪਦੇ ਬੱਚਿਆਂ 'ਤੇ ਦਿਨ ਕੱਟ।
ਹੂੰ। ਤੇ ਤੁਹਾਡੇ ਮਨ 'ਚ ਨਹੀਂ ਸੀ ਵੀ ਮੇਰੀ ਵੀ ਜ਼ਿੰਦਗੀ ਪੂਰੀ ਪਈ ਹੈ?
ਮੈਂ ਆਪਦੀ ਜ਼ਿੰਦਗੀ ਬਾਰੇ ਸੋਚਿਆ ਹੀ ਨਹੀਂ ਸੀ।
ਤੇ ਨਹੀਂ, ਕਿਉਂਕਿ ਇਹ ਹੁੰਦਾ ਹੈ ਵੀ ਹਨਾ ਵੀ ਜਿਹੜੀ ਆਪਦੇ ਘਰ ਵਾਲੇ ਨਾਲ ਗੱਲ ਕਰ ਲੈਣੀ, ਮਨ ਦਾ ਦੁੱਖ ਸੁੱਖ ਕਰ ਲੈਣਾ, ਉਹ ਹੋਰ ਕਿਸੇ ਨਾਲ ਨਹੀਂ ਹੁੰਦਾ।
ਨਹੀਂ ਹੁੰਦਾ ਜੀ।
ਤੇ ਫਿਰ ਇਹ ਇਹ ਫਿਰ ਹੂੰ।
ਭਾਵੇਂ ਕਿਵੇਂ ਸੀ, ਨਸ਼ੇੜੀ ਸੀ, ਮਾੜਾ ਸੀ, ਚੰਗਾ ਹੀ, ਆਪਦਾ ਤੇ ਆਪਦਾ ਹੀ ਸੀ।
ਹੂੰ।
ਦੁੱਖ ਸੁੱਖ ਤਾਂ ਕਰਦਾ ਹੀ ਸੀ, ਚੱਲ ਕਿਵੇਂ ਸੀ ਭਾਵੇਂ।
ਹੂੰ।
ਉਹ ਪਰਮਾਤਮਾ ਲਿਖ ਕੇ ਭੇਜਦਾ ਵੀ ਜਿਵੇਂ ਭੋਗਣੇ ਉਹ ਭੋਗ ਲਏ।
ਤੇ ਇਕੱਲੇਪਨ ਨਾਲ ਫਿਰ ਕਿਵੇਂ ਲੜਦੇ ਹੋ?
ਬਸ ਹੁਣ
ਇੰਨੀ ਉਮਰ, ਇੰਨੀ ਜੇ ਤੁਸੀਂ ਦੱਸਦੇ ਹੋ ਵੀ ਹਨਾ ਪੰਤਾਲੀ ਤੋਂ ਪੰਜਾਹ ਸਾਲ ਦੇ ਵਿੱਚ ਉਮਰ ਹੈ, ਤੇ ਤੁਸੀਂ ਵੀਹ ਸਾਲ ਦੀ ਉਮਰ 'ਚ ਵੱਧ ਤੋਂ ਵੱਧ ਤੀਹ ਸਾਲ ਇਕੱਲਿਆਂ ਨੇ ਕੱਟਣੇ, ਇਹ ਕਿਵੇਂ ਹੋ ਹੋ ਸਕਦਾ ਪੋਸੀਬਲ?
ਬੱਚਿਆਂ ਦੇ ਸਿਰ 'ਤੇ ਕਰ ਪਰਮਾਤਮਾ ਸਬਰ ਹੋਣਾ ਚਾਹੀਦਾ।
ਹੂੰ।
ਬੱਚੇ ਹੈਗੇ, ਬੱਚਿਆਂ ਨੂੰ ਸਮਝ ਲਿਆ ਸਾਰਾ ਕੁਛ।
ਖਬਰ ਪਰ ਜਿਹੜੀ ਮਨ ਦੇ ਹੁੰਦੀਆਂ ਉਦਾਸੀਆਂ ਹਨਾ, ਉਹ ਤਾਂ ਰਹਿੰਦੀਆਂ ਹੀ ਹੋਣੀਆਂ, ਉਹ ਤਾਂ ਕਦੇ ਕਦੇ ਦੁੱਖ ਆਉਂਦਾ।
ਉਹ ਤਾਂ ਹੁੰਦੀਆਂ ਮਨ 'ਚ ਤਾਂ ਆਉਂਦੀਆਂ ਹੀ ਆ ਜੀ, ਪਰ ਕੀ ਕਿਹਨੂੰ ਦੱਸੀਏ।
ਹੂੰ। ਹੂੰ।
ਕੋਈ ਭਰਾ ਨਹੀਂ ਸਾਥ ਦਿੰਦਾ ਹੁਣ, ਪਿਓ ਮੁੱਕ ਗਿਆ, ਮਾਂ ਉਹ ਨਹੀਂ ਹੈਗੀ ਸਿਰ 'ਤੇ, ਕੋਈ ਰਿਸ਼ਤੇਦਾਰ ਉਹ ਨਹੀਂ ਸਾਥ ਦਿੰਦਾ, ਇਕੱਲੇ ਆ, ਕੋਈ ਨਹੀਂ ਆਪਣੇ ਨਾਲ ਖੜਦਾ।
ਹੂੰ। ਹੂੰ। ਇਕੱਲੀ ਔਰਤ ਨੂੰ ਲੜਨਾ ਜ਼ਿੰਦਗੀ ਨਾਲ, ਦੁਨੀਆ 'ਚ ਰਹਿਣਾ ਕਿੰਨਾ ਕੁ ਔਖਾ ਹੈ?
ਬਹੁਤ ਔਖਾ।
ਹੂੰ।
ਕਿੱਥੇ ਆਪਦੇ ਆਪ ਦੇ ਆਦਮੀ ਨਾਲ ਦੁੱਖ ਸੁੱਖ ਕਰਕੇ ਪੈਣਾ।
ਹੂੰ। ਹੂੰ।
ਬੱਚਿਆਂ ਨੂੰ ਕੀ ਪਤਾ ਸਾਡੀ ਮਾਂ ਕਿਵੇਂ ਆ।
ਹੂੰ।
ਚਲੋ ਐਂ ਸੋਚ ਲਈਦਾ ਪਰਮਾਤਮਾ ਆਪਣੀ ਕਦੀ ਤਾਂ ਸੁਣੂਗਾ ਹੀ।
ਹੂੰ।
ਮੈਂ ਬਸ ਵੀਡੀਓ ਪਾਉਣ ਲੱਗ ਗਈ, ਮੈਂ ਕਿਹਾ ਚੱਲ ਕੀ ਪਤਾ ਰੱਬ ਬਾਂਹ ਫੜ ਹੀ ਲਵੇ।
ਹੂੰ।
ਚੱਲ ਭੈਣ ਭਰਾਵਾਂ ਨੇ ਨਹੀਂ ਫੜੀ, ਰਿਸ਼ਤੇਦਾਰਾਂ ਨੂੰ ਪਰਮਾਤਮਾ ਤਾਂ ਸੁਣੂਗਾ ਹੀ ਮੇਰੀ ਕਿਤੇ ਨਾ ਕਿਤੇ।
ਹੂੰ।
ਹੁਣ ਜ਼ਿੰਦਗੀ ਕਿਵੇਂ, ਹੁਣ ਕੀ ਕਰਦੇ ਹੋ ਤੁਸੀਂ?
ਬਸ ਹੁਣ ਵੀ ਘਰਾਂ 'ਚ ਹੀ ਕੰਮ ਕਰ।
ਬਚਪਨ ਤੋਂ ਲੈ ਕੇ ਹੁਣ ਤੱਕ ਕੰਮ ਹੀ ਕਰੀ ਜਾਂਦੇ?
ਹਾਂਜੀ, ਘਰਾਂ 'ਚ ਹੀ ਕੀਤਾ।
ਹੂੰ।
ਕਿਤੇ ਬਹਿ ਕੇ ਰੋਟੀ ਨਹੀਂ ਖਾ ਕੇ ਦੇਖੀ ਇੱਕ ਦਿਨ ਵੀ ਅੱਜ ਮੈਂ ਮੰਜੇ 'ਤੇ ਬੈਠੀ।
ਹੂੰ।
ਟੂਹੀ ਦੀ ਪ੍ਰੋਬਲਮ ਆ, ਮੇਰੀ ਦਵਾਈ ਚੱਲਦੀ ਆ, ਦਵਾਈ ਖਾ ਲੈਂਦੀ ਹਾਂ, ਤੁਰ ਪੈਂਦੀ। ਜਦੋਂ ਜਮਾਂ ਡਾਊਨ ਹੋ ਜਾ ਉਦੋਂ ਭਾਵੇਂ ਡਿੱਗ ਜਾ। ਮੈਂ ਦਿਲ ਨਹੀਂ ਹਾਰੀ, ਪਰ ਬਹੁਤ ਦੁੱਖ ਦੇ ਮਿਸਤਰੀਆਂ ਨਾਲ ਦਿਹਾੜੀ ਕਰ ਕਰਕੇ ਟੀਪ ਇੱਟਾਂ ਦਾ ਕੰਮ ਸਾਰਾ ਟੀਪ ਦਾ ਮੈਂ ਕਰ ਲੈਂਦੀ।
ਅੱਛਾ।
ਸਾਰਾ ਮਿਸਤਰੀ ਨਾਲ ਕੰਮ ਸਾਰਾ ਸਿੱਖੀ ਹੋਈ ਹਾਂ।
ਹੂੰ।
ਤਾਂ ਹੀ ਇੱਥੋਂ ਤੱਕ ਆਪਦੇ ਬੱਚਿਆਂ ਦੇ ਨਾਲ ਸਾਥ ਨਿਭਾਇਆ ਨਿਭਾ ਗਈ।
ਹੂੰ।
ਪਰ ਆਪਾਂ ਲੋਕਾਂ ਵਾਂਗੂ ਫਿਰਤੂ ਫਿਰਤੂ ਨਹੀਂ ਕੀਤਾ, ਉੱਥੇ ਆਏ ਆਪਦੇ ਬੱਚਿਆਂ ਦਾ ਸੋਚਿਆ, ਮੇਰੇ ਬੱਚੇ ਨਾ ਭੁੱਖੇ ਮਰਨ, ਮੇਰੇ ਬੱਚੇ ਨਾ।
ਤੇ ਹੁਣ ਤਾਂ ਕੰਮ ਕਰਨ 'ਚ ਦਿੱਕਤ ਹੁੰਦੀ ਹੋਊਗੀ?
ਹੁੰਦੀ ਹੈ ਸਰ।
ਉਮਰ ਦੇ ਹਿਸਾਬ ਨਾਲ, ਸਰੀਰ ਦੇ ਹਿਸਾਬ ਨਾਲ।
ਹਾਂਜੀ, ਹੁੰਦੀ ਹੈ, ਫਿਰ ਕੀ ਕਰੀਏ।
ਹੂੰ।
ਬੱਚੇ ਅੱਜ ਕੱਲ੍ਹ ਤੈਨੂੰ ਪਤਾ ਹੀ ਆ, ਕਿੱਥੋਂ ਮਾਂ ਲਿਆ ਕੇ ਦਵੇ, ਖਾ ਲੈਣਗੇ, ਨਹੀਂ ਤੇ ਆ ਬੈਠੇ ਆ ਘਰੇ।
ਤੁਹਾਡਾ ਬ- ਬੇਟਾ ਕੰਮ ਨਹੀਂ ਕਰਦਾ ਕੋਈ?
ਕਰਦਾ, ਕਦੀ ਲੱਗ ਜਾਂਦਾ, ਦੋ ਦਿਹਾੜੀਆਂ ਲਾਉਂਦਾ, ਦੂਜੇ ਦਿਨ ਘਰੇ ਬਹਿ ਜਾਂਦਾ।
ਹੂੰ।
ਕਿਹਨੂੰ ਦੁੱਖ ਦੱਸੀਏ।
ਕੰਮ ਨਹੀਂ ਮਿਲਦਾ ਉਹਨੂੰ ਵੀ?
ਹਾਂ, ਕੰਮ ਬਸ ਇਹੀ ਨਹੀਂ, ਇੱਕ ਲੱਤ ਦਾ ਇਹਦਾ ਆਪਰੇਸ਼ਨ ਹੋਇਆ ਸੀ, ਤਾਂ ਕਰਕੇ ਕੰਮ ਨਹੀਂ ਹੁੰਦਾ।
ਅੱਛਾ।
ਇੱਕ ਥੋੜ੍ਹਾ ਜਿਹਾ ਨਰਮ ਵਾਲਾ, ਭੋਲਾ ਵਾਲਾ, ਸਿਰੇ ਨਹੀਂ ਜਾਂਦਾ ਕਿਸੇ ਨਾਲ।
ਹੂੰ।
ਜੇ ਕਿਸੇ ਦਿਹਾੜੀ ਲਾ ਆਉਂਦਾ, ਅਗਲਾ ਕਹਿੰਦਾ ਅੱਜ ਲੈ ਜੀ ਪੈਸੇ, ਕੱਲ੍ਹ ਨੂੰ ਅਗਲਾ ਕਹਿੰਦਾ ਹੈ ਹੀ ਨਹੀਂ ਮੇਰੇ ਕੋਲ। ਇਹ ਬੋਲ ਮੂਹਰੇ ਬੋਲਦਾ ਨਹੀਂ ਜਾ ਕੇ ਕਿਸੇ ਦੇ।
ਹੂੰ।
ਫਿਰ ਮੈਨੂੰ ਕਹਿਣਾ ਪੈਂਦਾ ਵੀ ਤੂੰ ਦਿਹਾੜੀ 'ਤੇ ਜਾਂਦਾ, ਤੈਨੂੰ ਪੈਸਾ ਕੋਈ ਦਿੰਦਾ ਨਹੀਂ, ਘਰੇ ਹੀ ਬਹਿ ਜਾ ਫਿਰ, ਹੋਰ ਕੀ ਹੈ।
ਹੂੰ।
ਕਿਹਦੇ ਨਾਲ ਲੜਾਂਗੇ ਆਪਣਾ, ਕੌਣ ਮਗਰ ਲੜਨ ਵਾਲਾ, ਕੋਈ ਹੈ ਨਹੀਂ।
ਹੋਰ ਕੋਈ ਜੀ ਦਿਲ ਦੀ ਗੱਲ ਜਿਹੜੀ ਤੁਹਾਨੂੰ ਲੱਗਦਾ ਹੋਵੇ ਕਹਿਣੀ ਹੋਵੇ?
ਬਸ ਬਹੁਤ ਮਿਹਰਬਾਨੀ ਆਪਣਾ, ਇਹੀ ਪਰਮਾਤਮਾ ਸੁਣ ਲਏ, ਆਪਣੀ ਬਾਂਹ ਫੜੀ ਹੈ। ਤੁਹਾਡੇ ਵਰਗਿਆਂ ਵੀਰ ਭਰਾਵਾਂ ਨੇ ਆਪਣਾ ਸਾਥ ਦਿੰਦੇ ਰਹੋ ਸਾਰੇ।
ਹੂੰ।
ਧੰਨਵਾਦ ਤੁਹਾਡਾ ਬਹੁਤ, ਇੰਨਾ ਬਹੁਤ ਜ਼ਿਆਦਾ ਜੀ।
ਤੁਸੀਂ ਵੀ ਸਾਨੂੰ ਤੁਹਾਡਾ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ। ਤੁਸੀਂ ਕੰਮ ਆਪਦਾ ਛੱਡ ਕੇ ਸਾਡੇ ਕੋਲ।
ਹਾਂਜੀ, ਇੰਨੀ ਦੂਰੋਂ ਆਏ ਸਾਡੇ ਕੋਲ ਚੱਲ ਕੇ, ਕੋਈ ਹੋਰ ਸੇਵਾ ਪਾਣੀ ਦੱਸੋ ਵੀਰ ਜੀ।
ਹੂੰ ਹੂੰ। ਬਸ ਜੀ, ਧੰਨਵਾਦ ਜੀ।
ਧੰਨਵਾਦ ਬਹੁਤ ਜੀ ਤੁਹਾਡਾ। ਮੈਂ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।